ਕੀ ਹਾਲ ਚਾਲ ਆ? ਨਵੇਂ ਦਿਨ ਨਵੇਂ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆ ਸਾਡਾ ਕ੍ਰਿਕਟ ਦਾ Final match. ਬਹੁਤ ਮੁਸ਼ਕਲ ਦੇ ਨਾਲ ਅਸੀਂ ਫਾਈਨਲ ਵਿੱਚ ਪਹੁੰਚੇ ਆ, ਕਿਉਂਕਿ ਸਾਡੀ ਟੀਮ ਯਾਰ ਠੀਕ ਠਾਕ ਹੀ ਆ, ਠੀਕ ਆ, ਵਧੀਆ ਪਲੇਅਰ ਆ, ਕੁਛ ਕੁ ਮਾੜੇ ਆ, ਪਰ ਫੇਰ ਵੀ ਠੀਕ ਆ। ਵਧੀਆ ਦਿਨ ਲੱਗਾ ਆ, ਵਧੀਆ ਧੁੱਪ ਚੜ੍ਹੀ ਆ। ਚੱਲਦੇ ਆ ਗਰਾਊਂਡ ਵੱਲ ਨੂੰ, ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ ਕੀ ਮਾਹੌਲ ਚਾਲ ਆ। ਚਲੋ ਚੱਲਦੇ ਆ। ਬੈਗ ਮੈਂ ਰੱਖ ਲਿਆ ਆ ਗੱਡੀ ਦੇ ਵਿੱਚ, ਬੂਟ ਪਾਉਂਦੇ ਆ ਤੇ ਚੱਲਦੇ ਆ ਗਰਾਊਂਡ ਵੱਲ ਨੂੰ। ਲਓ ਜੀ, ਆ ਜਾਓ ਮਿੱਤਰੋ, ਚਲੀਏ ਗਰਾਊਂਡ ਵੱਲ ਨੂੰ। ਵਧੀਆ ਦਿਨ ਆ, ਧੁੱਪ ਚੜ੍ਹੀ ਆ, ਪੂਰੇ ਨਜ਼ਾਰੇ ਵਾਲਾ ਮੌਸਮ ਆ। ਦੇਖਦੇ ਆ, ਘਰ ਦੇ ਲਾਗੇ ਕੌਫੀ ਸ਼ਾਪ ਆ, ਉਹ ਤਾਂ ਬੰਦ ਹੋਣੀ ਆ, ਬਟ ਇੱਕ ਸਟਾਰ ਮਾਰਟ ਆ, ਉਹ 24 ਘੰਟੇ ਖੁੱਲ੍ਹਾ ਰਹਿੰਦਾ ਆ। ਚਲੋ ਉੱਥੋਂ ਕੌਫੀ ਫੜਦੇ ਆ ਤੇ ਕੌਫੀ ਫੜ ਕੇ ਫਿਰ ਚੱਲਦੇ ਆ ਗਰਾਊਂਡ ਵੱਲ ਨੂੰ। ਲਓ ਜੀ, ਸੂਰਿਆ ਦੇਵਤੇ ਦੇ ਵੀ ਦਰਸ਼ਨ ਕਰੋ, ਵਧੀਆ ਦਿਨ ਆ। ਬਾਕੀ ਦੇਖਦੇ ਆ। ਲਓ ਜੀ, ਪਹੁੰਚ ਚੁੱਕੇ ਆ ਕੋਲਟੈਕਸ। ਇੱਥੋਂ ਫੜਦੇ ਆ ਗਰਮਾ ਗਰਮ ਕੌਫੀ, ਕਿਉਂਕਿ ਯਾਰ ਮੈਨੂੰ ਤਾਂ ਠੰਡ ਲੱਗੀ ਜਾਂਦੀ ਆ, ਥੋੜ੍ਹਾ ਠੰਡਾ ਮੌਸਮ ਆ। ਲਾਉਂਦੇ ਆ ਗੱਡੀ ਪਾਰਕ ਸਟਾਰ ਮਾਰਟ ਦੇ ਪਾਰਕਿੰਗ ਦੇ ਵਿੱਚ। ਲਓ ਜੀ, ਗੱਡੀ ਲਾਤੀ ਆ ਪਾਰਕ, ਚੱਲਦੇ ਆ ਅੰਦਰ। ਲਓ ਜੀ, ਆ ਗਏ ਆ ਸਟਾਰ ਮਾਰਟ ਦੇ ਅੰਦਰ। ਦੇਖਦੇ ਆ ਕਿੱਧਰ ਆ ਕੌਫੀ ਮਸ਼ੀਨ। ਆ ਲਓ ਜੀ, ਆ ਗਈ ਆ ਕੌਫੀ ਮਸ਼ੀਨ। ਪੀਂਦੇ ਆ ਇੱਥੋਂ ਸਸਤੀ ਤੇ ਟਿਕਾਊ ਜਿਹੀ ਕੌਫੀ ਰੈਗੂਲਰ। ਆ ਜਾ ਨਿਕਲਿਆ। ਲਓ ਜੀ, ਕੱਪ ਰੱਖਤਾ ਆ ਮਸ਼ੀਨ ਦੇ ਥੱਲੇ। ਕਿਹੜੀ ਪੀਂਦੇ ਆ? ਕੌਫੀ ਪੀਂਦੇ ਆ ਲਾਟੇ। ਯਾਰ ਮਸ਼ੀਨ ਕਦੀ ਯੂਜ਼ ਨਹੀਂ ਕੀਤੀ ਮੈਂ ਵੀ ਪਹਿਲਾਂ, ਨਵੀਂ ਮਸ਼ੀਨ ਆ, ਕੁਛ ਪਤਾ ਨਹੀਂ ਲੱਗ ਰਿਹਾ। ਰੈਗੂਲਰ, ਹਾਂ, ਮੀਡੀਅਮ, ਰੈਗੂਲਰ। ਚਲੋ ਜੀ, ਲੱਗ ਪਊਗੀ ਕੌਫੀ ਬਣਨ। ਚੱਲ, ਚੱਲਦੀ ਨਹੀਂ ਪਈ ਇੰਨਾ ਟਾਈਮ। ਇੰਨੇ ਟਾਈਮ ਨੂੰ ਤਾਂ ਸਾਡਾ ਮੈਚ ਸ਼ੁਰੂ ਹੋ ਜਾਣਾ। ਉਹ ਚੱਲ। ਲਓ ਜੀ, ਕੌਫੀ ਲੱਗ ਪਈ ਆ ਬਣਨ। ਚੈੱਕ ਕਰੋ ਯਾਰ, ਇੱਦਾਂ ਕੌਫੀ ਮਸ਼ੀਨ ਹੁੰਦੀ ਆ Australia ਦੇ ਵਿੱਚ। ਚੱਲ ਚੱਲ ਚੱਲ। ਲਓ ਜੀ, ਕੌਫੀ ਗਈ ਆ ਬਣ ਤੇ ਚੱਲਦੇ ਆ ਗਰਾਊਂਡ ਵੱਲ ਨੂੰ। ਲਾਉਂਦੇ ਆ ਲਿਡ, ਕਰਦੇ ਆ ਪੇ ਤੇ ਚੱਲਦੇ ਆ।
ਚਲੋ ਬਈ ਦੋਸਤੋ, ਹੁਣ ਚੱਲਦੇ ਆਂ ਗਰਾਊਂਡ ਵੱਲ ਨੂੰ। ਕੌਫੀ ਆਪਾਂ ਲਈ ਆ ਲੈ, ਪੀਨੇ ਪੀਨੇ ਚੱਲਦੇ ਆਂ ਗਰਾਊਂਡ ਵੱਲ ਨੂੰ। ਵਧੀਆ ਦਿਨ ਆ, ਵਧੀਆ ਧੁੱਪ ਲੱਗੀ ਆ, ਵਧੀਆ ਮੈਚ ਹੋਊਗਾ। ਸਾਰੇ ਗਰਾਊਂਡ ਵਿੱਚ ਯਾਰ ਦੋਸਤ ਪਹੁੰਚ ਗਏ ਹੋਣੇ ਆ, ਚੱਲਦੇ ਆ ਉਹਨਾਂ ਨੂੰ ਮਿਲਦੇ ਆ। ਵਧੀਆ ਯਾਰ, ਇੱਕ ਦਿਨ ਹੁੰਦਾ ਆ, ਸਾਰੇ 5-6 ਦਿਨ ਕੰਮ ਕਰਦੇ ਆ, ਇੱਕ ਦਿਨ ਹੁੰਦਾ ਆ ਸੰਡੇ ਵਾਲਾ ਦਿਨ ਜਿਹਦੀ ਸਾਰੇ ਵੇਟ ਕਰਦੇ ਆ ਮੈਚ ਖੇਡਣ ਨੂੰ। ਅੱਜ Final match ਆ, ਹੋਪ ਜਿੱਤ ਜਾਈਏ, ਬਟ ਦੇਖਦੇ ਆ ਕੀ ਬਣਦਾ ਆ। Let's go. ਲਓ ਜੀ, ਪਹੁੰਚ ਗਏ ਆ ਗਰਾਊਂਡ 'ਚ। ਲਾਉਨੇ ਆ ਗੱਡੀ ਪਾ ਕਿਤੇ ਲੱਭ ਕੇ। ਪਾਰਕਿੰਗ ਮਿਲ ਜਾਣੀ ਆ, ਵਾਧੂ ਪਾਰਕਿੰਗ ਆ। ਲਓ ਜੀ, ਸਾਡੀ ਟੀਮ ਦੇ ਸਟਾਰ ਬੋਲਰ ਆ ਚੁੱਕੇ ਨੇ।
ਅੱਛਾ, ਵੀਡੀਓ ਬਣਾ ਰਿਹਾ, ਸਨੈਪਚੈਟ ਬਣਾ ਰਿਹਾ।
ਵੀਡੀਓ ਬਣ ਰਹੀ ਆ ਤੇਰੀ।
ਅੱਛਾ ਜੀ।
ਕਿੰਨੀਆਂ ਵਿਕਟਾਂ ਲੈਣੀਆਂ ਅੱਜ?
ਦੇਖੋ, ਜੋ ਮਾਲਕ ਦਵਾ ਦੇਗਾ ਉਹੀ ਲੈ ਲਾਂਗੇ।
ਉੱਥੇ ਤਾਂ 6 ਹੁੰਦੀਆਂ ਉਦਾਂ। ਕੀ ਕਹਿਣਾ?
ਟਿੱਕੀ ਵਾਲੀ ਸਾਈਡ ਨਹੀਂ ਲੈਣੀ।
ਲਓ ਜੀ, ਮੁੰਡੇ ਤੱਤੇ ਹੀ ਘੁੰਮਦੇ ਆ। ਮਿਲਾਉਂਦੇ ਆ ਤੁਹਾਨੂੰ ਆਪਣੇ ਕੈਪਟਨ ਸਾਹਿਬ ਨਾਲ। ਹਾਂਜੀ ਕੈਪਟਨ ਸਾਹਿਬ, ਕੀ ਕਹਿਣਾ ਚਾਹੋਗੇ ਅੱਜ?
ਬਾਈ ਜਿੱਤਣਾ, ਦੂਜੀ ਟਰੋਫੀ ਚੱਕਣੀ ਅੱਜ।
ਮਾਰ ਦਿਓ ਫਿਰ ਅੱਜ ਰਨ 50-60,
ਕਰਾਂਗੇ ਕੁਛ ਨਾ ਕੁਛ ਤੇ।
ਫੇਰ ਹੀ ਫਾਇਦਾ ਆ, ਫੇਰ ਟਰੋਫੀ ਚੱਕਾਂਗੇ। ਚਲੋ ਚਲੋ, ਕੰਮ ਖਿੱਚ ਕੇ ਰੱਖੋ। ਕੈਚ ਫੜ ਲੈਂਦੇ ਆ, ਕੈਚ ਫੜ ਲੈਂਦੇ ਆ, ਫੇਰ ਤੁਸੀਂ ਛੱਡ ਦਿੰਦੇ ਆ। ਮੈਚ 'ਚ ਫੜ ਲੈਂਦੇ, ਇੱਥੇ ਕੈਚ ਫੜ ਲੈਂਦੇ, ਮੈਚ 'ਚ ਛੱਡ ਦਿੰਦੇ ਆ। ਜਿਹਨੇ ਜਿਹਨੇ ਆਪਣੀ ਵੀਡੀਓ ਦੇਖਣੀ ਹੋਵੇ, ਮੇਰਾ ਚੈਨਲ ਫੋਲੋ ਕਰ ਲਿਓ। ਚਲੋ ਚਲੋ ਬਈ, ਸ਼ਾਬਾਸ਼, ਚੱਕ ਦਿਓ ਕੰਮ ਜਾ ਕੇ।
ਜੇ ਟਾਈਮ ਹੋਇਆ ਨਾ ਤਾਂ ਐਂਡ ਵਾਲੇ ਓਵਰ ਹੀ ਆ ਤੇ
ਤੀਸਰਾ ਓਵਰ ਆ ਗਿਆ ਬਾਈ, ਅੰਪਾਇਰ ਜਾਓ ਬਾਈ। ਨਹੀਂ ਵਿੱਚ ਚੱਲ ਜਾਓ ਯਾਰ, ਅੰਪਾਇਰ ਜਾ ਸਕਦਾ।
ਦੋ ਆ ਗਏ, ਦੋ ਆ ਗਏ ਬਾਈ। ਹੁਣ ਟਾਈਮ ਦੇਖਦੇ ਹੀ ਨਹੀਂ ਯਾਰ।
ਚਲੋ ਕੈਪਟਨ ਸਾਹਿਬ, ਧੱਕ ਪਾਊ ਮੈਂ ਘਮਾਇਆ।
ਮੇਰੀ ਬਣਾ ਲਾ, ਵੇਖ ਲਾ, ਤੂੰ ਫੇਰ ਕਹੇਂਗਾ।
ਹਾਂ ਓਏ,
ਵਲੌਗ 'ਚ।
ਕਿੰਨੇ ਪਾਸੀ ਪਲੇਅਰ ਚਾਹੀਦੇ ਆਫ 'ਚ?
ਹਾਂ ਹਾਂ, ਉਹ ਆਫ ਚ ਲੈਗ 'ਚ 6 ਤੋਂ ਵੱਧ ਨਹੀਂ ਕਰ ਸਕਦੇ ਸਮੇਂ ਬੋਲਰ।
ਸ਼ਾਬਾਸ਼ ਯਾਰ, ਗੁੱਡ ਬੈਟਿੰਗ ਆ। ਤਾੜੀਆਂ ਮਾਰ ਦਿਓ ਯਾਰ। ਗੁੱਡ ਬੈਟਿੰਗ ਯਾਰ।
ਬੈਟਿੰਗ ਬ੍ਰੋ, ਗੁੱਡ ਬੈਟਿੰਗ ਯਾਰ।
ਕੈਪਟਨ ਸਾਹਿਬ, ਕੀ ਹੋ ਗਿਆ?
ਵਿਕਟਾਂ 'ਚ ਪੈ ਗਈ। ਮੈਂ ਉਹਨੂੰ ਕਹੀ ਯਾਰ, ਮੈਂ ਯਾਰਕਰ ਮਾਰੀ ਜਾਂਦਾ, ਉਹੀ ਗੱਲ ਮੇਰੇ ਨਾਲ ਬਣ ਗਈ।
ਕੈਪਟਨ ਸਾਹਿਬ, ਐਦਾਂ ਨਾ ਕਰਿਆ ਕਰੋ। ਪਾਸੀ ਕਫਨ ਬੰਨ ਕੇ ਤਿਆਰ ਆ।
ਆ ਲੈ ਕਰੀ ਸੰਧੂ।
ਸੰਧੂ। ਆ ਬੈਟਿੰਗ ਦੇ ਭੁੱਖੇ, ਬੈਟਿੰਗ ਦੀ ਵੇਟ ਕਰ, ਬੈਟਿੰਗ ਦੇ ਭੁੱਖੇ।
ਸਹੀ ਗੱਲ ਆ, ਬਾਰੀ।
ਬੈਟਿੰਗ ਦੇ ਭੁੱਖਿਆਂ ਨੇ ਲਾਤੀਆਂ ਪੈਡਾਂ।
ਪੈਡਾਂ ਲਾਉਣ ਲੱਗ ਗਏ ਉਹਨਾਂ ਨੇ ਜਿਨ੍ਹਾਂ ਨੇ ਮਾਰੇ।
ਜਾ ਓਏ ਪਾਸੀ, ਪਾਸੀ ਦੋ ਛੱਕੇ ਖਾ ਗਿਆ। ਇੱਧਰ ਦੇਖ ਹੁਣ। ਓਏ ਚੀਕਾਂ ਚੂਕਾਂ ਮਾਰੋ।
ਓ ਭਾਈ, ਹੈਲੋ ਹੈਲੋ, ਮੇਨ ਬੋਲਰ ਨੂੰ ਬਾਲ ਮਿਲਦੀ ਹੁੰਦੀ ਆ ਮੈਚ।
ਓਏ ਉਹਨਾਂ ਦੀ ਉਹਨੇ ਡਾਂਗ ਮਾਰਨੀ। ਮੇਨ ਬੋਲਰ ਕਿਹੜਾ ਸਾਲਾ ਜਿਹੜਾ?
ਸ਼ਾਬਾਸ਼ ਯਾਰ, ਗੁੱਡ ਬੋਲਿੰਗ। ਸ਼ਾਬਾਸ਼ ਯਾਰ, ਗੁੱਡ ਬੋਲਿੰਗ ਆ, ਗੁੱਡ ਅੰਪਾਇਰਿੰਗ।
ਇਨਸ਼ਾਅੱਲਾ ਬॉयਜ਼ ਪਲੇਡ ਵੈਲ। ਮੈਚ ਤਾਂ ਹੈ, ਮੈਚ ਤਾਂ।
ਆਹ ਮੁੰਡੇ ਦੀ ਵਜ੍ਹਾ ਨਾਲ ਜਿੱਤੇ ਆ ਅਸੀਂ। ਸੰਧੂ, ਸੰਧੂ, ਸੰਧੂ।
Rizwan, Rizwan Khan, Rizwan Singh. CAG, Harmanpreet Kaur, Harmanpreet Kaur.
ਮਾਸੀ ਜਾ ਹੁਣ।
And I'm seeing him for the first time on stage. He looks very small, like, you know, like Angry Bird, fire. He wants to win all the games, you know. So <laughs> I can see the fire in him. And I also spoke to Nick off the scenes too. Congratulations to your guys too. You know, a lot of times they came very close, and this time they are in the finals, and deservedly they are also the winners. And bro, well done.
Captain Sahib.
And the first and really foremost thing, I want to thank Nick because he is really calm captain. He organized a team like us. So it's really great effort he does it for us. And apart from that, all my team members, and they really contributed really their best. And that's how we made it to the B grade. We wanted to go into the A1, but because of the weather, we couldn't make it. But we will try next time and we will make sure that we go into the A and What we are.
Next time, I think.
And this is the second time we are winning. Yes. We are winning this. You forget about it. <laughs>